ਨਾਮ ਕੀ ਤੇਰਾ?
ਯੁਵਰਾਜ।
ਯੁਵਰਾਜ ਸਿੰਘ। ਕੀ ਦਸਤਾਰ ਨਾਮ?
ਸਤਨਾਮ ਸਿੰਘ, ਦਲਪ੍ਰੀਤ ਸਿੰਘ, ਨਵਜਿੰਦਰ ਸਿੰਘ।
ਤੁਸੀਂ ਦੇਖ ਸਕਦੇ ਹੋ ਜੀ, ਵਿਸ਼ੇਸ਼ ਸਨਮਾਨ ਮਾਤਾ ਗੁਜਰੀ ਤੇ ਸਾਹਿਬਜ਼ਾਦੇ ਦੀ ਸ਼ਹਾਦਤ ਨੂੰ ਸਮਰਪਿਤ ਦੇ ਦਿੱਤੇ ਜਾਣੇ ਔਰ ਬੱਚਿਆਂ ਨੂੰ ਜਿਹੜੇ ਦਸਤਾਰਾਂ ਔਰ ਦਮਾਲੇ ਦਿੱਤੇ ਜਾਣਗੇ ਜੀ। ਤੁਸੀਂ ਦੇਖ ਸਕਦੇ NRI ਭਰਾਵਾਂ ਨੇ ਨਵਾਂ ਉਪਰਾਲਾ ਕੀਤਾ ਵਾ ਕਿ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਨ ਲਈ, ਇਤਿਹਾਸ ਨਾਲ ਜੋੜਨ ਲਈ ਇੱਕ ਬੱਚਿਆਂ ਨੂੰ ਦਸਤਾਰ ਮੁਕਾਬਲੇ, ਗੁਰਬਾਣੀ ਕੰਠ ਦੇ ਮੁਕਾਬਲੇ ਕਰਵਾਏ ਜਾ ਰਹੇ ਆ।
ਪਹਿਲਾਂ ਤਾਂ ਸਾਰੇ ਰੋਡੇ ਘੋਨੇ ਸੀਗੇ, ਹੁਣ ਕਿੰਨੇ ਬੱਚੇ ਪੱਗਾਂ ਬੰਨ੍ਹਣ ਲੱਗ ਗਏ। ਕਈ ਉਹ ਟੋਪੀ ਨਹੀਂ ਆਂਦੀ ਬਣੀ ਹੋਈ ਪੱਗ ਜਿਹੀ, ਉਹੀ ਰੱਖੀ ਜਾਂਦੇ ਆ।
ਰੱਖੀ।
ਜਿਹੜਾ ਆਪਣੇ ਬੱਚਿਆਂ ਨੂੰ ਸਿੱਖੀ ਦੇ ਨਾਲ ਤੇ ਆਪਾਂ ਗੁਰਬਾਣੀ ਦੀ ਸੰਥਿਆ ਵਗੈਰਾ ਦੇ ਕੇ ਤੇ ਪੱਗ ਦੀ ਸਿਖਲਾਈ ਦੇ ਕੇ ਆਪਾਂ ਇੱਧਰ ਨੂੰ ਜੋੜ ਰਹੇ ਹਾਂ। ਆਪਣੇ ਬੱਚੇ ਜਿਹੜੇ ਸੀਗੇ ਬਹੁਤ
ਤਿੰਨ MA ਕੀਤੀਆਂ ਹੋਈਆਂ ਨੇ ਤੇ MA ਉਹਦੇ ਵਿੱਚ ਗੁਰਮਤਿ ਵੀ ਸ਼ਾਮਲ ਆ।
ਬੱਚਿਆਂ ਦਾ ਉਤਸ਼ਾਹ ਦੇਖੋ ਜੀ ਕਿੰਨਾ। ਤੇ ਇਹ ਬੱਚੀਆਂ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Veeru Gureh ਜੀ। ਅੱਜ ਆਪਾਂ ਪਹੁੰਚੇ ਹਾਂ ਸਰਕਾਰੀ ਪ੍ਰਾਇਮਰੀ ਸਕੂਲ ਗੁੜੇ। ਮਾਤਾ ਗੁਜਰੀ ਜੀ ਔਰ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਜਿਹੜਾ ਕਿ 7 ਰੋਜ਼ਾ ਕੈਂਪ ਲਗਾਇਆ ਗਿਆ ਸੀਗਾ ਇੱਥੇ, ਜਿੱਥੇ ਬੱਚਿਆਂ ਨੂੰ ਦਸਤਾਰ ਮੁਕਾਬਲੇ ਸਿਖਾਏ ਗਏ ਸੀਗੇ, ਗੁਰਬਾਣੀ ਦਾ ਪਾਠ ਸਿਖਾਇਆ ਗਿਆ ਸੀਗਾ। ਅੱਜ ਉਹਦਾ ਫਾਈਨਲ ਰਿਜ਼ਲਟ ਆਪਾਂ ਕੱਢਣ ਜਾ ਰਹੇ ਹਾਂ, ਕਿਉਂਕਿ ਅੱਜ ਕੰਪੀਟੀਸ਼ਨ ਦਾ ਜਿਹੜਾ ਆਪਣਾ ਫਾਈਨਲ ਰਿਜ਼ਲਟ ਹੋਊਗਾ। ਅੱਜ ਬੱਚਿਆਂ ਦੀ ਜਿਹੜੀਆਂ ਦਸਤਾਰਾਂ ਬੰਨ੍ਹ ਕੇ ਦਿਖਾਈਆਂ ਜਾਣਗੀਆਂ, ਜਿਹੜੀ ਵੀ ਸੋਹਣੀ ਦਸਤਾਰ ਹੋਊਗੀ ਉਹਨਾਂ ਨੂੰ ਵੀ ਪ੍ਰਾਈਜ਼ ਦਿੱਤੇ ਜਾਣਗੇ ਔਰ ਗੁਰਬਾਣੀ ਦਾ ਪਾਠ ਵੀ ਜਿਹੜਾ ਉੱਧਰ ਬੱਚਿਆਂ ਨੂੰ ਤੋਂ ਜਿਹੜਾ ਸੁਣਿਆ ਜਾ ਰਿਹਾ ਵਾ। ਬੱਚਿਆਂ ਦਾ ਉਤਸ਼ਾਹ ਦੇਖੋ ਜੀ ਕਿੰਨਾ। ਤੇ ਇਹ ਬੱਚੀਆਂ ਦਮਾਲਾ ਸਜਾਉਣਗੀਆਂ ਤੇ ਉਧਰ ਬੱਚੇ ਜਿਹੜੇ ਹੈਗੇ ਆ ਉਹ ਦਸਤਾਰ ਮੁਕਾਬਲੇ
ਸਾਰੇ ਪਿਆਰੇ ਬੱਚੇ ਹੁਣ ਮੇਰੇ ਸਨਮੁਖ ਸਜ ਜਾਓ ਲਾਈਨਾਂ ਦੇ ਵਿੱਚ। ਆਪਾਂ ਬਸ 10 ਮਿੰਟ ਦੇ ਵਿੱਚ ਤੁਹਾਡਾ ਜਿਹੜਾ ਦਸਤਾਰ ਸਿਖਲਾਈ, ਤੁਹਾਡਾ ਮੁਕਾਬਲਾ ਹੋਣਾ ਦਸਤਾਰ ਦਾ, ਉਹ ਸ਼ੁਰੂ ਕਰਨ ਜਾ ਰਹੇ ਹਾਂ। ਗੁਰਬਾਣੀ ਕੰਠ ਮੁਕਾਬਲਾ ਸੰਪੂਰਨ ਹੋ ਚੁੱਕਿਆ ਹੈ। ਪ੍ਰਬੰਧਕ ਵੀਰਾਂ ਦੀ ਹਦਾਇਤ ਮੁਤਾਬਕ ਜੋ ਆਪਾਂ
ਲੋ ਜੀ, ਬੱਚਿਆਂ ਦੀ ਤਿਆਰੀ ਕੀਤੀ ਜਾ ਰਹੀ ਹੈ। ਜੂੜੇ ਬੰਨ੍ਹੇ ਜਾਂਦੇ ਆ ਕਿ 35 ਅੱਖਰ ਪੰਜਾਬੀ ਦੇ ਤੇ ਪਹਿਲਾ ਅੱਖਰ ਊੜਾ, ਤਖਤ ਪੋਜ ਲਈ ਤਾਜ ਜ਼ਰੂਰੀ ਤੇ ਸਿੱਖੀ ਦੇ ਲਈ ਜੂੜਾ। ਔਰ ਜੂੜਾ ਜਿਹੜਾ ਕਿ ਬੰਨ੍ਹਿਆ ਜਾ ਰਿਹਾ ਔਰ ਮੁਕਾਬਲੇ ਕਰਵਾਏ ਜਾ ਰਹੇ ਆ ਔਰ ਬੱਚੀਆਂ ਦੇ ਦਮਾਲੇ ਮੁਕਾਬਲੇ ਹੋਣਗੇ। ਤੇ ਭਰਾ ਸਾਡਾ ਅਨਿਲ ਦੀਕਸ਼ਤ ਪੁੱਜਾ ਹੈ, ਜਿਹੜਾ ਲਾਈਵ ਕੀਤਾ ਜਾ ਰਿਹਾ ਭਰਾ ਦਾ। ਤੇ ਤੁਸੀਂ ਦੇਖ ਸਕਦੇ ਹੋ ਜੀ, ਵਿਸ਼ੇਸ਼ ਸਨਮਾਨ ਮਾਤਾ ਗੁਜਰੀ ਤੇ ਸਾਹਿਬਜ਼ਾਦੇ ਦੀ ਸ਼ਹਾਦਤ ਨੂੰ ਸਮਰਪਿਤ ਦੇ ਦਿੱਤੇ ਜਾਣੇ ਔਰ ਬੱਚਿਆਂ ਨੂੰ ਜਿਹੜੇ ਦਸਤਾਰਾਂ ਔਰ ਦਮਾਲੇ ਦਿੱਤੇ ਜਾਣਗੇ ਜੀ। ਤੁਸੀਂ ਦੇਖ ਸਕਦੇ ਹੋ, ਇਕੱਲੇ ਇਕੱਲੇ ਬੱਚੇ ਨੂੰ ਜਿਹੜੀ ਦਸਤਾਰ ਦਿੱਤੀ ਜਾਵੇਗੀ ਔਰ ਦਮਾਲੇ ਦਿੱਤੇ ਜਾਣਗੇ ਬੱਚੀਆਂ ਨੂੰ। ਔਰ ਨਾਲ ਹੀ ਸਾਡੇ ਮਾਸਟਰ ਕੁਲਦੀਪ ਸਿੰਘ ਗੁੜੇ ਜੀ। ਮਾਸਟਰ ਜੀ, ਸਤਿ ਸ਼੍ਰੀ ਅਕਾਲ ਜੀ। ਬਹੁਤ ਟੂਰਨਾਮੈਂਟ ਕਰਵਾਉਂਦੇ ਆ ਆਪਾਂ, ਕਬੱਡੀ ਦੇ ਕਰਵਾਉਂਦੇ ਆ, ਹਨਾ, ਬਾਸਕਟਬਾਲ ਦੇ ਕਰਵਾਉਂਦੇ ਆ, ਪਿੰਡ ਵਿੱਚ ਸਾਰੇ ਖੇਡਾਂ ਹੁੰਦੀਆਂ ਵਾ। ਤੇ ਪਿੰਡ ਵਿੱਚ ਜਿਹੜਾ ਨਵਾਂ ਆਪਣਾ ਉਪਰਾਲਾ ਕੀਤਾ ਗਿਆ ਹੈ, ਕੀ ਕਹਿਣਾ ਚਾਹੋਗੇ ਦੋਸਤ?
ਵੀਰ ਜੀ, NRI ਭਰਾ ਭਾਵੇਂ ਪਿੰਡ ਤੋਂ ਦੂਰ ਬੈਠੇ ਆ, ਪਰ ਉਹਨਾਂ ਦੀਆਂ ਜੜ੍ਹਾਂ ਪਿੰਡ ਦੇ ਨਾਲ ਜੁੜੀਆਂ। ਉਹਨਾਂ ਦੀ ਸੋਚ ਆ, ਮਨਜੀਤ ਸਿੰਘ ਮਾਨ ਆਸਟ੍ਰੇਲੀਆ, ਗੁਰਸੇਵਕ ਸਿੰਘ ਮਾਨ USA ਭਰਾ, ਉਹਨਾਂ ਦੀ ਸੋਚ ਆ, ਹੋਰ ਸ਼ਿੰਗਾਰਾ ਸਿੰਘ ਮਾਨ ਭਰਾ, ਹੋਰ ਭਰਾ ਬੜੇ ਨੇ ਜਿਨ੍ਹਾਂ ਦੀ ਸੋਚ ਸੀ ਵੀ ਇਸ ਤਰ੍ਹਾਂ ਦਾ ਪਿੰਡ 'ਚ ਉੱਦਮ ਹੋਣਾ ਚਾਹੀਦਾ। ਸੋ ਉਸ ਸੋਚ ਨੂੰ ਬੂਰ ਪਿਆ, ਪਰਮਾਤਮਾ ਦਾ ਕਾਰਜ ਸੀਗਾ, ਵਾਹਿਗੁਰੂ ਦਾ ਕਾਰਜ ਸੀਗਾ ਤੇ ਬੱਚਿਆਂ ਨੂੰ ਸਹੀ ਸੇਧ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਰ ਇੱਕ ਬੱਚੇ ਨੂੰ ਸਰਟੀਫਿਕੇਟ ਦਿੱਤਾ ਜਾਊਗਾ ਜਿਹੜਾ ਬੱਚਿਆਂ ਨੇ ਕੈਂਪ ਵਿੱਚ ਭਾਗ ਲਿਆ ਸੀਗਾ। ਹਰ ਇੱਕ ਬੱਚੇ ਨੂੰ ਮੈਡਲ ਦਿੱਤਾ ਜਾਊਗਾ। ਇਹ ਉਹਨਾਂ ਭਰਾਵਾਂ ਦੀ ਸੋਚ ਆ। ਹਰ ਇੱਕ ਬੱਚੇ ਲਈ ਦਸਤਾਰ ਹੈ ਵੀ ਬੱਚੇ ਵੱਧ ਤੋਂ ਵੱਧ ਗੁਰਬਾਣੀ ਨਾਲ ਜੁੜਨ, ਗੁਰੂ ਘਰ ਨਾਲ ਜੁੜਨ ਤੇ ਗੁਰਸਿੱਖੀ ਜੀਵਨ ਨਾਲ ਜੁੜਨ ਤੇ ਦਸਤਾਰ ਨਾਲ ਜੁੜਨ।
ਸਤਿ ਸ਼੍ਰੀ ਅਕਾਲ ਬਾਬਾ ਜੀ, ਆਪਣਾ ਸ਼ੁਭ ਨਾਮ ਜੀ?
ਹਾਂਜੀ, ਮਾਸਟਰ ਅਵਤਾਰ ਸਿੰਘ, ਸਰਕਾਰੀ ਹਾਈ ਸਕੂਲ ਤਲਵੰਡੀ ਖੁਰਦ, ਪੰਜਾਬੀ ਅਧਿਆਪਕ। ਤਾਂ ਬਹੁਤ ਹੀ ਸੋਹਣਾ ਉਪਰਾਲਾ ਮਾਸਟਰ ਕੁਲਦੀਪ ਸਿੰਘ ਜੀ ਹੋਣਾਂ ਦੇ ਸਹਿਯੋਗ ਸਦਕਾ, ਜਿਵੇਂ ਇਹਨਾਂ ਨੇ ਸਾਰੀ ਗੱਲ ਦੱਸੀ ਹੈ, ਤਾਂ ਸਾਡੇ ਮਨ ਨੂੰ ਬੜੀ ਖੁਸ਼ੀ ਹੋਈ ਇੱਥੇ ਆ ਕੇ। ਵਿਦਿਆਰਥੀ ਜਿੰਨੇ ਵੀ ਆਏ ਨੇ ਵਿਦਿਆਰਥੀ, ਬਹੁ ਗਿਣਤੀ ਵਿਦਿਆਰਥੀ ਕੇਸਾਧਾਰੀ ਨੇ। ਇਹਨਾਂ ਦੇ ਵਿੱਚੋਂ ਸਿਰਫ ਅਸੀਂ ਜਿਸ ਦਿਨ ਇੱਕ ਦਿਨ ਅਸੀਂ ਇਹ ਗੱਲ ਪ੍ਰਗਟ ਕਰਨ ਦੇ ਲਈ ਵੀ ਕਿੰਨੇ ਬੱਚਿਆਂ ਨੇ ਕੇਸ ਕਤਲ ਕਰਾਏ ਹੋਏ ਨੇ, ਤਾਂ ਸਿਰਫ 5 ਵਿਦਿਆਰਥੀ ਅਜਿਹੇ ਸੀ ਜਿਨ੍ਹਾਂ ਦੇ ਕੇਸ ਕਤਲ ਹੋਏ ਸਨ। ਤਾਂ ਇਸ ਗੱਲ ਲਈ ਸਾਨੂੰ ਬੜਾ ਮਾਣ ਜਾਂਦਾ ਹੈ। ਗੁੜੇ ਪਿੰਡ ਨੂੰ ਅਸੀਂ ਇਸ ਗੱਲ ਦੇ ਲਈ ਨਤਮਸਤਕ ਹੁੰਦੇ ਹਾਂ, ਨਮਸਕਾਰ ਕਰਦੇ ਹਾਂ ਨਾ ਗੁਰਸਿੱਖ ਪਿਆਰਿਆਂ ਨੂੰ ਵੀ ਜਿਨ੍ਹਾਂ ਨੇ ਕੇਸਾਂ ਦੀ ਸੰਭਾਲ ਕੀਤੀ ਹੋਈ ਹੈ। ਹੁਣ ਜਿਹੜਾ ਦੂਸਰਾ ਵੀ ਕੇਸਾਂ ਦੀ ਸੰਭਾਲ ਦੇ ਨਾਲ ਦਸਤਾਰ, ਜਿਹੜੀ ਸਾਡੀ ਸਤਿਗੁਰੂ ਪਿਆਰੇ ਜੀ ਦੀ ਦਾਤ ਹੈ, ਜੋ ਸਰਦਾਰੀ ਦਾ ਚਿੰਨ੍ਹ ਹੈ, ਜੋ ਸਾਡੇ ਸਿਰ ਦਾ ਤਾਜ ਹੈ, ਜੋ ਸਾਡੀ ਅਣਖ ਹੈ, ਜਿਸ ਦੇ ਨਾਲ ਅਸੀਂ ਰਖਵਾਲੇ ਦੁਨੀਆ ਦੇ ਵਿੱਚ ਸਿੱਧ ਹੁੰਦੇ ਹਾਂ, ਤਾਂ ਇਹ ਦਸਤਾਰ ਦੇ ਸੰਬੰਧ ਦੇ ਵਿੱਚ ਇਹਨਾਂ ਗੁਰਸਿੱਖ ਪਿਆਰਿਆਂ ਨੇ ਬਹੁਤ ਸੋਹਣਾ ਉਪਰਾਲਾ ਕੀਤਾ। ਤੇ ਇੱਕ ਅੱਜ ਜਿਹੜਾ ਇਹਨਾਂ ਨੇ ਗੁਰਬਾਣੀ ਕੰਠ ਮੁਕਾਬਲੇ ਅਤੇ ਦਸਤਾਰ ਮੁਕਾਬਲੇ ਦਾ ਜਿਹੜਾ ਸਮਾਗਮ ਰਚਿਆ ਹੈ, ਇਹ ਬਹੁਤ ਹੀ ਸ਼ਲਾਘਾਯੋਗ ਹੈ। ਤੇ ਅਸੀਂ ਆਪਣੇ ਤਹਿ ਦਿਲੋਂ ਇਹਨਾਂ ਗੁਰਸਿੱਖ ਪਿਆਰਿਆਂ ਦਾ ਧੰਨਵਾਦ ਕਰਦੇ ਹਾਂ। ਸਤਿਗੁਰੂ ਅੱਗੇ ਅਰਦਾਸ ਕਰਦੇ ਹਾਂ ਵੀ ਇਹ ਇਸੇ ਪ੍ਰਯੋਜਨ ਦੇ ਵਿੱਚ ਲਗਾਤਾਰਤਾ ਦੇ ਨਾਲ ਅੱਗੇ ਵੀ ਇਸ ਤਰ੍ਹਾਂ ਦੇ ਸਮਾਗਮ ਜਿਹੜੇ ਉਹ ਕਰਾਉਂਦੇ ਰਹਿਣ।
Thank you, thank you.
Waheguru ji ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਸਕਦੇ ਹੋ ਜੀ, ਇੱਧਰ ਸਨਮਾਨ ਚਿੰਨ੍ਹ ਔਰ ਦਸਤਾਰਾਂ ਰੱਖੀਆਂ ਗਈਆਂ ਔਰ ਮੈਡਲ ਵੀ ਤਿਆਰ ਕੀਤੇ ਗਏ ਔਰ ਸਰਟੀਫਿਕੇਟ ਵੀ ਬੱਚਿਆਂ ਨੂੰ ਦਿੱਤੇ ਜਾਣੇ ਆ ਤੇ ਬਹੁਤ ਸੋਹਣਾ ਪ੍ਰਬੰਧ ਕੀਤਾ ਗਿਆ ਵਾ। ਤੁਸੀਂ ਦੇਖ ਸਕਦੇ ਹੋ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਗੁੜੇ ਦੇ ਵਿੱਚ। ਤੇ ਇੱਧਰ ਬੱਚੇ ਜਿਹੜੇ ਆਪਣੇ ਦਸਤਾਰ ਦੀ ਮੁਕਾਬਲੇ ਦੀ ਜਿਹੜੀ ਕੰਪੀਟੀਸ਼ਨ ਦੀ ਤਿਆਰੀ ਕਰਦੇ ਹੋਏ ਤੇ ਬੱਚਿਆਂ ਜਿਹੜੇ ਦਮਾਲੇ ਦੀ ਤਿਆਰੀ ਕਰਨੀ। ਆਪਾਂ ਨਾ ਬੱਚਿਆਂ ਨਾਲ ਵੀ ਗੱਲਬਾਤ ਕਰਾਵਾਂਗੇ, ਬਣੇ ਰਹੋ ਬਲੌਗ ਦੇ ਨਾਲ ਜੀ। ਭਰਾ ਸਾਡੇ ਆਪਣੇ, ਇੱਕ ਮਿੰਟ ਆਓ ਜੀ, ਆਪਾਂ ਬੁਲਾਉਂਦੇ ਇੱਕ ਨਬੂ ਰੇ ਪੁੱਤ, ਖੜਾ ਹੋ ਨਬੂ, ਖੜਾ ਹੋ। ਨਬੂ, ਇੱਧਰ ਕੈਮਰੇ ਵੱਲ ਦੇਖ ਕੇ ਗੱਲ ਕਰਿਓ। ਤੇ ਅੱਜ ਬੱਚਿਆਂ ਦੇ ਜਿਹੜੇ ਕੰਪੀਟੀਸ਼ਨ ਮੁਕਾਬਲੇ ਕਰਾਏ ਜਾ ਰਹੇ ਆ, ਦਸਤਾਰ ਮੁਕਾਬਲੇ, ਦਸਤਾਰ ਤਾਂ ਵੈਸੇ ਤੁਸੀਂ ਬਹੁਤ ਸੋਹਣੀ ਪਹਿਲਾਂ ਹੀ ਬਹੁਤ ਸੋਹਣੀ ਬੰਨ੍ਹਦੇ ਹੋ, ਤੇ ਅੱਜ ਫਿਰ ਕੰਪੀਟੀਸ਼ਨ ਦੇ ਵਿੱਚ ਨੰਬਰ 1 ਆਉਣ ਦੀ ਪੋਜੀਸ਼ਨ ਬਣਦੀ ਪਈ ਹੈ?
ਹਾਂਜੀ, ਪੂਰੀ ਜੀ।
ਤੇ ਅੱਜ ਕੰਪੀਟੀਸ਼ਨ ਜਿਹੜਾ ਹੋ ਰਿਹਾ, ਗਰਾਊਂਡਾਂ ਵਿੱਚ ਖੇਡਾਂ ਹੁੰਦੀਆਂ ਬਹੁਤ ਜ਼ਿਆਦਾ, ਹਨਾ?
ਹਾਂਜੀ।
ਤੇ ਅੱਜ ਗੁੜੇ ਪਿੰਡ ਵਿੱਚ ਇਹ ਨਵਾਂ ਉਪਰਾਲਾ ਕੀਤਾ ਗਿਆ ਵਾ, ਤੇ ਜਿਹੜੇ ਭਰਾ ਪਿੰਡ ਦੇ ਪਤਵੰਤੇ ਸੱਜਣ, NRI ਵੀਰ, ਉਹਨਾਂ ਲਈ ਤੁਸੀਂ ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਮੈਂ ਤਾਂ ਉਹਨਾਂ ਦਾ ਜੀ ਵਿਸ਼ੇਸ਼ ਧੰਨਵਾਦ ਕਰਦਾ ਕਿ ਇਹ ਪਹਿਲੀ ਵਾਰੀ ਜੋ ਆਪਣਾ ਦਸਤਾਰ ਮੁਕਾਬਲਾ ਇਹਨਾਂ ਨੇ ਕਰਵਾਇਆ ਜੀ।
ਤੇ ਖਾਸ ਕਰਕੇ ਜਿਹੜੇ ਟੌਪ 10 'ਚ ਆਉਣਗੇ, ਉਹਨਾਂ ਨੂੰ ਪੈਸਿਆਂ ਨਾਲ ਸਨਮਾਨ ਵੀ ਕੀਤਾ ਜਾਊਗਾ। ਉਹ ਵੀ ਬਹੁਤ ਵੱਡੀ ਗੱਲ ਹੈ।
ਤੋ ਅੱਜ ਤੋਂ ਤੁਸੀਂ ਵੀ ਕਿਹੜੀ ਪੋਜੀਸ਼ਨ 'ਚ ਆਉਣਾ ਚਾਹੁੰਦੇ ਹੋ?
ਮੇਰੀ ਤਾਂ ਪਹਿਲੀ ਦੂਜੀ ਚਾਹੀਦੀ।
<laughs> ਠੀਕ ਹੈ, ਠੀਕ ਹੈ, ਬੈਸਟ ਆਫ ਲੱਕ। ਠੀਕ ਹੈ, ਓਕੇ ਓਕੇ। ਕੀ ਹਾਲ ਆ ਪੁੱਤਰ? ਕੀ ਨਾਮ ਆ ਤੇਰਾ? ਪੱਗ ਪਹਿਲੀ ਵਾਰੀ ਬੰਨ੍ਹੀ ਹੈ? ਬਹੁਤ ਸੋਹਣੀ ਬੰਨ੍ਹੀ ਹੈ। ਕਿ ਆਪਣਾ ਅੱਜ ਫਿਰ ਦਸਤਾਰ ਮੁਕਾਬਲੇ ਕਰਾਏ ਜਾ ਰਹੇ ਆ, ਕਿਹੜੀ ਪੋਜੀਸ਼ਨ ਤੇ ਆਏਗਾ? ਪਹਿਲੀ ਤੇ। Best of luck, good good. ਕੀ ਨਾਮ ਪੁੱਤਰ ਹੈ?
ਮੇਰਾ ਨਾਮ ਹੈਗਾ ਨੂਰ।
ਅੱਛਾ ਅੱਛਾ।
ਪ੍ਰਭ ਨੂਰ।
ਪ੍ਰਭ ਨੂਰ, ਕਿੰਨੀ ਉਮਰ ਆ?
ਮੇਰੀ ਹੈਗੀ ਆ 12 ਸਾਲ।
12 ਸਾਲ। ਦਸਤਾਰ ਮੁਕਾਬਲੇ ਕਰਾਏ ਜਾ ਰਹੇ ਆ, ਕਿੱਦਾਂ ਲੱਗਦੀ ਆ ਫੀਲਿੰਗ ਕੰਪੀਟੀਸ਼ਨ ਦੀ?
ਇਹੋ ਜਿਹੀ ਲੱਗਦੀ ਹੁੰਦੀ ਆ ਜੀ।
ਓਕੇ ਓਕੇ ਪੂਰੀ ਖੁਸ਼ ਹੈ।
ਖੁਸ਼ ਖੁਸ਼।
ਤੇ ਆਪ ਸਾਰੇ ਬੰਦੇ, ਸਾਰੇ ਬੱਚਿਆਂ ਨੇ ਦਸਤਾਰਾਂ ਬਹੁਤ ਸੋਹਣੀਆਂ ਬੰਨ੍ਹਣੀਆਂ ਵਾ। ਥੋੜਾ ਨਰਵਸ ਤਾਂ ਨਹੀਂ ਹੋ ਰਿਹਾ ਵੀ ਮੇਰਾ ਕੰਮ ਨੰਬਰ ਕਿੰਨਾ ਆਏਗਾ ਜਾਂ ਕਿੰਨਾ?
ਨਹੀਂ ਨਹੀਂ, ਨਰਵਸ ਨਾਮ ਦੀ ਤਾਂ ਸਾਡੇ ਅੰਦਰ ਕੋਈ ਚੀਜ਼ ਹੀ ਨਹੀਂ।
ਕੋਈ ਚੀਜ਼ ਨਹੀਂ ਹੈਗੀ?
ਨਹੀਂ ਜੀ।
ਤੇ ਕਿ ਜਿਹੜਾ ਮੁਕਾਬਲੇ ਕਰਵਾਏ ਜਾ ਰਹੇ ਆ ਤੇ ਪਿੰਡ ਦੀ ਜਿਹੜੀ ਪੰਚਾਇਤ, ਪਿੰਡ ਦੇ NRI ਬੰਦੇ ਆ ਜਿਹੜੇ, ਉਹਨਾਂ ਲਈ ਧੰਨਵਾਦ ਕਰਨ ਲਈ ਕੀ ਕਹਿਣਾ ਚਾਹੇਗਾ?
ਮੈਂ ਧੰਨਵਾਦ ਉਹਨਾਂ ਨੂੰ, ਬਹੁਤ ਧੰਨਵਾਦ ਜੀ।
ਓਕੇ ਓਕੇ ਤੁਸੀਂ ਕੀ ਕਹਿਣਾ ਚਾਹੋਗੇ ਪੁੱਤ?
ਬਸ ਵਧੀਆ ਜੀ।
ਓਕੇ, ਕੀ ਨਾਮ ਆ ਤੁਹਾਡਾ?
ਅਰਸ਼ਜੋਤ।
ਕਿੰਨੀ ਉਮਰ ਆ?
ਮੇਰੀ 14 ਸਾਲ।
14 ਸਾਲ, thank you. Anil ਜੀ, ਕੀ ਹਾਲ ਚਾਲ ਹੈ? ਅਨਿਲ ਜੀ, ਆਪਾਂ ਬਹੁਤ ਲਾਈਵ ਕਰਦੇ ਆ, ਆਪਾਂ ਅਲੱਗ-ਅਲੱਗ ਗੇਮਾਂ ਲਾਈਵ ਕਰਦੇ ਆ, ਤੇ ਅੱਜ ਕਿੱਦਾਂ ਦੀ ਮਤਲਬ ਪ੍ਰਾਊਡ ਮਹਿਸੂਸ ਹੋ ਰਿਹਾ ਹੈ, ਮਤਲਬ ਬੱਚਿਆਂ ਦੀ ਦਸਤਾਰ ਮੁਕਾਬਲੇ, ਗੁਰਬਾਣੀ ਕੰਠ ਦੇ ਮੁਕਾਬਲੇ?
ਬਿਲਕੁਲ, ਬਹੁਤ ਵਧੀਆ ਗੱਲ ਹੈ। ਪਿੰਡ ਗੁੜੇ ਹੈ ਨਾ, ਲੁਧਿਆਣਾ, ਤੇ ਮਾਨਸਰ ਵੀ ਤੇ ਤੁਹਾਡੇ ਸਾਰੇ ਭਰਾਵਾਂ ਦਾ ਜਿਹੜਾ ਇਹ ਯੋਗਦਾਨ ਆ, ਬਹੁਤ ਵਧੀਆ ਚੀਜ਼ ਆ। ਬੱਚਿਆਂ ਨੂੰ ਹਨਾ ਸਿੱਖੀ ਨਾਲ ਜੋੜਨ ਦਾ ਬਹੁਤ ਵਧੀਆ ਉਪਰਾਲਾ ਤੇ ਸਤਿਕਾਰਯੋਗ ਜਿੰਨੇ ਵੀ ਸਾਰੇ ਭਰਾ, ਬਹੁਤ ਮੁਬਾਰਕਾਂ ਤੇ ਧੰਨਵਾਦ ਉਹਨਾਂ ਦਾ ਜਿਨ੍ਹਾਂ ਨੇ ਆਹ ਚੀਜ਼ ਕੀਤੀ।
Thank you. Thank you, thank you. Uncle ਜੀ, ਅੰਕਲ ਜੀ, ਆਪਣਾ ਸ਼ੁਭ ਨਾਮ?
ਜਗਨ ਸਿੰਘ।
ਜਗਨ ਸਿੰਘ ਜੀ। ਬੱਚਿਆਂ ਦਾ ਅੱਜ ਦੀ ਜਿਹੜੀ ਨਵੀਂ ਜਨਰੇਸ਼ਨ, ਜਿਹੜੀ ਪੀੜ੍ਹੀ ਆ ਅੱਜ ਕੱਲ੍ਹ, ਉਹ ਸਿੱਖੀ ਦੇ ਨਾਲ, ਪੰਜਾਬੀ ਸੱਭਿਆਚਾਰ ਨਾਲ ਟੁੱਟਦੀ ਜਾ ਰਹੀ ਆ। ਪੱਛਮੀ ਸੱਭਿਆਚਾਰ ਦਾ ਬਹੁਤ ਜ਼ਿਆਦਾ ਪ੍ਰਭਾਵ ਬੱਚਿਆਂ ਤੇ ਪੈਂਦਾ ਜਾ ਰਿਹਾ, ਮੋਬਾਈਲਾਂ ਦਾ ਪ੍ਰਭਾਵ ਪੈਂਦਾ ਜਾ ਰਿਹਾ। ਤੇ ਇੱਕ NRI ਭਰਾਵਾਂ ਨੇ ਨਵਾਂ ਉਪਰਾਲਾ ਕੀਤਾ ਵਾ ਕਿ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਨ ਲਈ, ਇਤਿਹਾਸ ਨਾਲ ਜੋੜਨ ਲਈ ਇੱਕ ਬੱਚਿਆਂ ਨੂੰ ਦਸਤਾਰ ਮੁਕਾਬਲੇ, ਗੁਰਬਾਣੀ ਕੰਠ ਦੇ ਮੁਕਾਬਲੇ ਕਰਵਾਏ ਜਾ ਰਹੇ ਆ। NRI ਭਰਾਵਾਂ ਦੀ ਸੋਚ ਨੂੰ ਸਲਾਮ, ਦੋ ਸ਼ਬਦ ਕੀ ਕਹਿਣਾ ਚਾਹੋਗੇ ਜੀ?
ਇਹ ਬਹੁਤ ਵਧੀਆ ਚੀਜ਼ ਹੈ ਜੀ ਇਹ। ਅੱਗੇ ਦੀ ਅੱਗੇ ਜਿੱਦਾਂ ਹੁਣ ਇਹ ਘਟਦੇ ਜਾਂਦੇ ਆ ਲੋਕ ਪੱਗਾਂ ਬੰਨ੍ਹਣ ਵਾਸਤੇ, ਹੁਣ ਬੱਚਿਆਂ ਦਾ ਹੁਣ ਜ਼ਿਆਦਾ ਹੋ ਰਿਹਾ ਇਹ ਚੀਜ਼ ਹੁਣ। ਇੱਕ ਦੂਜੇ ਨੂੰ ਦੇਖ ਕੇ ਚਾਹੀਦਾ ਵੀ ਹੈ ਜੀ।
Thank you, thank you ਜੀ। ਸਾਡੇ ਬਹੁਤ ਸਤਿਕਾਰਯੋਗ ਅੰਕਲ ਜੀ। ਅੰਕਲ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਸੁਣਾਓ?
ਚੜ੍ਹਦੀ ਕਲਾ।
ਹਾਂ, ਤੁਸੀਂ ਸੁਣਾਓ ਅੰਕਲ ਜੀ। ਜਿਹੜੇ ਕਿ ਅੱਜ ਦੇ ਟਾਈਮ ਜਿਹੜੀ ਜਨਰੇਸ਼ਨ ਚੱਲਦੀ ਪਈ ਹੈ ਜਾਂ ਟਾਈਮ ਯੁੱਗ ਚੱਲਦਾ ਪਿਆ ਅੱਜ ਦਾ, ਅੱਜ ਦੀ ਜਨਰੇਸ਼ਨ, ਜਿਹੜੀ ਨਵੀਂ ਜਨਰੇਸ਼ਨ ਆ, ਉਸ ਨੂੰ ਪੱਛਮੀ ਸੱਭਿਅਤਾ ਨੇ ਬਹੁਤ ਜ਼ਿਆਦਾ ਬੁਰੀ ਤਰ੍ਹਾਂ ਜਕੜਿਆ ਹੋਇਆ ਵਾ। ਮੋਬਾਈਲਾਂ ਦੀ ਵੀ ਲਪੇਟ ਵਿੱਚ ਬੱਚੇ ਆਏ ਹੋਏ ਆ।
ਉਹ ਸਾਰੇ ਮੋਬਾਈਲਾਂ ਦੇ ਲੱਗੇ।
ਤੇ ਹਾਂਜੀ ਬਿਲਕੁਲ, ਐਨ ਮਤਲਬ ਕਹਿਣਾ ਵੀ ਇਤਿਹਾਸ ਦੇ ਨਾਲ ਟੁੱਟਦੇ ਜਾ ਰਹੇ ਜਵਾਕ ਅੱਜ ਦੇ ਟਾਈਮ ਵਿੱਚ, ਤੇ ਬੱਚਿਆਂ ਨੂੰ ਮਤਲਬ ਗੁਰੂਆਂ ਦੀ ਸ਼ਹਾਦਤ, ਗੁਰੂਆਂ ਦੀ ਸ਼ਹਾਦਤਾਂ ਜਾਂ ਕੁਰਬਾਨੀਆਂ ਬਾਰੇ ਤਾਂ ਕੀ ਪਤਾ ਹੋਊਗਾ। ਕਹਿੰਦੇ ਮਤਲਬ ਦਾਦਿਆਂ ਪੜਦਾਦਿਆਂ ਦਾ ਨਾਮ ਤੱਕ ਨਹੀਂ ਪਤਾ ਬੱਚਿਆਂ ਨੂੰ, ਅੱਜ ਦੇ ਬੱਚਿਆਂ ਨੂੰ ਜੇ ਕਹਿ ਸਕੀਏ। ਤੇ ਨਵਾਂ ਉਪਰਾਲਾ NRI ਭਰਾਵਾਂ ਦੇ ਤੁਹਾਡੇ ਸਹਿਯੋਗ ਕਰਕੇ ਕੀਤਾ ਗਿਆ, ਤੇ ਬੱਚਿਆਂ ਦੇ ਦੋ ਸ਼ਬਦ ਕੀ ਕਹਿਣਾ ਚਾਹੋਗੇ ਅਸ਼ੀਰਵਾਦ?
ਇਹ ਜਿਹੜਾ ਉਪਰਾਲਾ ਆਪਣੇ ਪਿੰਡ ਪੱਧਰ ਤੇ ਜਾਂ NRI ਭਰਾਵਾਂ ਜਾਂ ਹੋਰ ਜਿਵੇਂ ਤੁਸੀਂ ਹੈਗੇ ਹੋ, ਹੋਰ ਪਿੰਡ ਦੇ ਮੋਹਤਬਰ ਹੈਗੇ ਆ, ਪੁਰਾਣੀ ਪੰਚਾਇਤ ਆ, ਨਵੀਂ ਪੰਚਾਇਤ ਆ, ਬਹੁਤ ਵਧੀਆ ਉਪਰਾਲਾ ਕਰ ਰਹੇ ਮਾਸਟਰ ਕੁਲਦੀਪ ਸਿੰਘ ਆ, ਹੈਂ। ਇਹ ਬਹੁਤ ਵਧੀਆ ਬੱਚਿਆਂ ਨੂੰ ਸੇਧ ਦੇ ਰਹੇ ਆ ਇਹ। ਨਹੀਂ ਤਾਂ ਹੁਣ ਪਹਿਲਾਂ ਤਾਂ ਸਾਰੇ ਰੋਡੇ ਭਕੋਨੇ ਸੀਗੇ, ਹੁਣ ਕਿੰਨੇ ਬੱਚੇ ਪੱਗਾਂ ਬੰਨ੍ਹਣ ਲੱਗ ਗਏ। ਕਈ ਉਹ ਟੋਪੀ ਨਹੀਂ ਆਉਂਦੀ ਬਣੀ ਹੋਈ ਪੱਗ ਜਿਹੀ, ਉਹੀ ਰੱਖੀ ਜਾਂਦੇ ਆ।
ਰੱਖੀ ਜਾਂਦੀ, ਹਾਂਜੀ, ਹਾਂਜੀ।
ਹਾਂ, ਹੁਣ ਉਹ ਦੂਜੇ ਬੰਨ੍ਹਣ ਲੱਗ ਗਏ, ਸਾਰਿਆਂ ਨੂੰ ਪਤਾ ਲੱਗ ਗਿਆ ਵੀ ਅਸੀਂ ਪੱਗ ਕਿਵੇਂ ਬੰਨ੍ਹਣੀ ਆ, ਸਾਡੇ ਗੁਰੂ ਸਾਹਿਬ ਨੇ ਕੀ ਆ, ਬਾਬਾ ਫਤਿਹ, ਬਾਬਾ ਜੁਝਾਰ ਸਿੰਘ ਜੀ ਜਿਹੜੇ ਉਹ ਜ਼ੋਰਾਵਰ ਸਿੰਘ ਆ, ਉਹਨਾਂ ਦੀ ਕੀ ਸ਼ਹਾਦਤ ਹੋਈ ਆ। ਇਹ ਹੁਣ ਵੀ 7, 9, 7 ਸਾਲ ਦੇ ਸੀ, 9 ਸਾਲ ਦੇ ਸੀ, ਹਨਾ। ਇਹ ਸਾਰੇ ਹੁਣ ਬੱਚਿਆਂ ਨੂੰ ਪਤਾ ਲੱਗ ਰਿਹਾ, ਇਹ ਤਾਂ ਬਹੁਤ ਵਧੀਆ ਹੋ ਗਿਆ ਅੱਗੇ ਨਾਲੋਂ। ਉਦੋਂ ਮੈਂ ਇੱਕ ਦਿਨ ਅੱਗੇ ਪਿੱਛੇ ਆਇਆ, ਉਦੋਂ ਕਾਫੀ ਇਹਨਾਂ ਦਾ ਸੁਧਾਰ ਹੋ ਗਿਆ।
ਓਕੇ।
ਤੇ ਇੱਕ ਇਹ ਮਾਸਟਰ ਜੀ ਜਿਹੜੇ ਇਹ ਸਿੱਖਿਆ ਦੇ ਰਹੇ ਆ ਪਾਠ ਦੀ, ਇਹ ਬਹੁਤ ਵਧੀਆ ਉਪਰਾਲਾ।
ਜਿਹੜੇ NRI ਭਰਾਵਾਂ ਦਾ ਸਹਿਯੋਗ ਆ ਇਸ ਉਪਰਾਲੇ ਨੂੰ ਕਰਾਉਣ ਲਈ, ਉਹਨਾਂ ਲਈ ਦੋ ਸ਼ਬਦ ਕੀ ਕਹਿਣਗੇ?
NRI ਭਰਾ ਤਾਂ ਬਹੁਤ ਵਧੀਆ ਕੰਮ ਕਰ ਰਹੇ ਆ। ਉੱਥੇ ਮੈਂ ਵੀ ਜਦੋਂ ਕੈਨੇਡਾ, ਉੱਥੇ ਵੀ ਕਹਿੰਦੇ ਆਪਾਂ ਇੰਨਾ ਵਧੀਆ ਕਰਨਾ ਵੀ ਆਪਾਂ ਪਿੰਡ ਲੈਵਲ ਤੇ ਨਾ ਵੀ ਵਧੀਆ ਜਿਹੜਾ ਉਹ ਪੈਸਾ ਭੇਜਦੇ ਆ, ਉਹ ਆਪਣਾ ਇੱਕ ਗਰੁੱਪ ਦੇ ਵਿੱਚ ਸਾਰਾ ਉਹਨਾਂ ਦਾ ਡਿਟੇਲ ਪਾਈ ਜਾਵੇ ਵੀ ਇੰਨਾ ਪੈਸਾ ਆਇਆ, ਇੱਥੇ ਇੱਥੇ ਲੱਗਿਆ। ਵੀ ਕੋਈ ਮਤਲਬ ਤਾਂ ਕਿ ਕਿਸੇ ਨੂੰ ਸ਼ੱਕ ਨਾ ਹੋਵੇ ਵੀ ਇਹਨਾਂ ਪੈਸੇ ਖਾ ਲਏ, ਸਹੀ ਜਗ੍ਹਾ ਲੱਗ ਗਏ ਨਾ, ਉਹਨਾਂ ਕਹਿਣਾ ਬੱਲੇ ਬੱਲੇ, ਜਿੰਨੇ ਮਰਜ਼ੀ ਉਹ ਦੱਸੋ।
ਠੀਕ, thank you, ਧੰਨਵਾਦ। ਸਾਡੇ ਬੜੇ ਸਤਿਕਾਰਯੋਗ ਸੋਹੀ ਵੀਰ ਜੀ, ਕੀ ਹਾਲ? ਸਤਿ ਸ਼੍ਰੀ ਅਕਾਲ ਵੀਰੇ। ਕਿਵੇਂ ਲੱਗਦਾ ਮਾਹੌਲ, ਬੱਚਿਆਂ ਨੂੰ ਇੱਕ ਵਧੀਆ ਸੇਧ ਦਿੱਤੀ ਜਾ ਰਹੀ ਹੈ?
ਬਿਲਕੁਲ, ਇਹ ਜਿਵੇਂ ਆਪਣੇ NRI ਵੀਰਾਂ ਵੱਲੋਂ ਤੇ ਮਾਸਟਰ ਜੀ ਵੱਲੋਂ ਬਹੁਤ ਜ਼ਿਆਦਾ ਵਧੀਆ ਕੰਮ ਕਾਰਜ ਕੀਤਾ ਜਾ ਰਿਹਾ ਵਾ, ਜਿਹੜਾ ਆਪਣੇ ਬੱਚਿਆਂ ਨੂੰ ਸਿੱਖੀ ਦੇ ਨਾਲ ਤੇ ਆਪਾਂ ਗੁਰਬਾਣੀ ਦੀ ਸੰਥਿਆ ਵਗੈਰਾ ਦੇ ਕੇ ਤੇ ਪੱਗ ਦੀ ਸਿਖਲਾਈ ਦੇ ਕੇ ਆਪਾਂ ਇੱਧਰ ਨੂੰ ਜੋੜ ਰਹੇ ਹਾਂ। ਆਪਣੇ ਬੱਚੇ ਜਿਹੜੇ ਸੀਗੇ ਬਹੁਤ ਜਾਣੀ ਆਪਾਂ ਕਹਿ ਲਈਏ ਪੱਛਮੀ ਸੱਭਿਆਚਾਰ ਨਾਲ ਜੁੜ ਚੁੱਕੇ ਸੀ। ਇਹਦੇ ਕਰਕੇ ਆਪਣਾ ਹੁਣ ਜੀ ਇਹ ਕਾਰਜ ਬਹੁਤ ਹੀ ਜ਼ਰੂਰੀ ਨੇ। ਇਹ ਤਾਂ ਆਪਾਂ ਤਾਂ ਇਹ ਕਹਿੰਦੇ ਹਾਂ ਵੀ ਹਰ ਸਾਲ ਹੀ ਆਪਾਂ ਸਾਲ ਦੇ ਵਿੱਚ ਦੋ ਵਾਰ ਇਹ ਚੀਜ਼ ਕਰਵਾਈ ਜਾਵੇ ਤਾਂ ਆਪਣੇ ਬੱਚਿਆਂ ਨੂੰ ਇੱਧਰ ਗੁਰੂ ਸਾਹਿਬ ਦੇ ਬਾਰੇ ਜਾਂ ਗੁਰਬਾਣੀ ਦੇ ਬਾਰੇ ਜਾਂ ਆਪਣੇ ਸਾਹਿਬਜ਼ਾਦਿਆਂ ਦੇ ਬਾਰੇ, ਸਾਰੇ ਸ਼ਹੀਦੀਆਂ ਬਾਰੇ ਪਤਾ ਲੱਗ ਸਕੇ ਤੇ ਆਪਣੇ ਬੱਚੇ ਇੱਧਰ ਨੂੰ ਜੁੜ ਸਕਣ ਜ਼ਿਆਦਾ ਤੋਂ।
Thank you very much. ਨਾਮ?
ਸਤਨਾਮ ਸਿੰਘ, ਦਲਪ੍ਰੀਤ ਸਿੰਘ, ਨਵਜਿੰਦਰ ਸਿੰਘ, ਬਲਰਾਜ ਸਿੰਘ, ਏਕਮਜੋਤ ਸਿੰਘ, ਅੰਮ੍ਰਿਤਪਾਲ ਸਿੰਘ, ਗੁਰਸਿਮਰਨ ਸਿੰਘ, ਨਵਰਾਜ ਸਿੰਘ।
ਨਾਮ?
ਦਲਪ੍ਰੀਤ ਸਿੰਘ, ਮਨਿੰਦਰ ਸਿੰਘ।
ਨਾਮ, ਨਾਮ?
ਨਾਮ ਗੁਰਨੂਰ ਸਿੰਘ ਜੀ।
ਮਨਿੰਦਰ ਸਿੰਘ ਕੌਣ ਆ ਜੀ? ਮਨਿੰਦਰ ਸਿੰਘ।
ਨਾਮ?
ਨਵਜੋਤ ਸਿੰਘ।
ਪਰਮੀਤ ਸਿੰਘ, ਮਨਿੰਦਰ।
ਨਾਮ?
ਰਾਜੋ ਸਿੰਘ, ਗੁਰਵਿੰਦਰ ਸਿੰਘ, ਤੇਜਵੀਰ ਸਿੰਘ, ਸ਼ਾਨਵੀਰ।
ਨਾਮ?
ਵਰਿੰਦਰਜੀਤ ਸਿੰਘ, ਸਤਨਾਮ।
ਨਾਮ ਕੀ ਆ?
ਅਰਮਾਨਦੀਪ ਸਿੰਘ।
ਪ੍ਰਭਨੂਰ ਸਿੰਘ।
ਨਾਮ, ਨਾਮ ਕੀ ਆ?
ਗੁਰਦਾਸ ਸਿੰਘ।
ਨਾਮ?
ਜੋਬਨ ਸਿੰਘ, ਸੁਖਪ੍ਰੀਤ ਸਿੰਘ, ਅਜੇ, ਖੁਸ਼ਕਰਨ, ਤਨਵੀਰ।
ਨਾਮ?
ਮਨਤਾਜ ਸਿੰਘ।
ਜਸ਼ਨਵੀਰ ਕੌਰ।
ਨਾਮ ਪੁੱਤ?
ਰਾਜਵੀਰ ਕੌਰ। ਗੁਰਨੂਰ ਸਿੰਘ ਮਾਨ।
ਆਇਆ, ਤੇਰਾ ਨਾਮ?
ਰਾਜ।
ਨਾਮ ਕੀ ਹੈ ਤੇਰਾ? ਨਾਮ ਕੀ ਹੈ ਤੇਰਾ?
ਯੁਵਰਾਜ।
ਯੁਵਰਾਜ ਸਿੰਘ। ਕੀ ਦਸਤਾਰ ਮੁਕਾਬਲੇ ਚ ਆਇਆ ਕਿ ਗੁਰਬਾਣੀ ਚ ਆਇਆ? ਦੱਸ। ਹੈਂ? ਚਾਹ ਪੀਣ ਰਸ ਦੇ ਨਾਲ ਹੈ? ਦਸਤਾਰ ਮੁਕਾਬਲੇ ਚ ਆਇਆ ਹੈ? ਪੱਗ ਬੰਨ੍ਹਣੀ ਹੈ? ਕੀ ਨਾਮ ਪੁੱਤ?
ਗੁਰਤਾਜ ਸਿੰਘ।
ਹਾਂ ਬਈ, ਕਿਵੇਂ ਆ ਟੇਢੀ ਪੱਗ ਵਾਲਿਆ?
ਬਈ ਬੱਚਾ।
ਕੀ ਹਾਲ ਚਾਲ ਹੈ? ਪਰਮਿੰਦਰ ਸਿੰਘ। ਕਾ ਦਸਤਾਰ ਮੁਕਾਬਲੇ ਚ ਆਇਆ? ਕਿੰਨਾ ਜਿੱਤੇਗਾ ਫਿਰ ਅੱਜ? ਪੱਕੀ ਗੱਲ ਆ? ਠੀਕ ਹੈ। ਹਾਂ ਬਈ, ਕੀ ਨਾਮ ਆ?
ਵਰਿੰਦਰ ਸਿੰਘ।
ਵਰਿੰਦਰ ਸਿੰਘ। ਕਾਹਦੇ ਚ, ਦਸਤਾਰ ਮੁਕਾਬਲੇ ਚ ਆਇਆ? ਠੀਕ ਹੈ। ਪੱਗ ਬੰਨ੍ਹਣੀ ਨੀ ਗੀ? ਬੰਨ੍ਹਣੀ ਹਾਲੇ ਪੱਗ? ਠੀਕ।
2010, 2009 ਵਾਲਾ ਬੱਚਾ ਜਿਹੜਾ।
ਇੱਕ ਸੁਣ ਲਓ ਕੋਈ ਨਹੀਂ, ਇਹਨੂੰ ਸੁਣ ਲਓ, ਇਹਨੂੰ ਸੁਣ ਲਓ ਮਾੜਾ ਜਿਹਾ।
ਇਹਨੂੰ ਤਾਂ ਸੁਣ ਲਿਆ।
ਨਹੀਂ, ਆ ਬੱਚਾ ਰਹਿ ਗਿਆ। ਤਿੰਨ ਐਮਏ ਕੀਤੀਆਂ ਹੋਈਆਂ ਨੇ ਤੇ ਐਮਏ ਉਹਦੇ ਵਿੱਚ ਗੁਰਮਤਿ ਵੀ ਸ਼ਾਮਲ ਆ ਤੇ ਬਹੁਤ ਵੱਡੇ ਸਾਹਿਤਕਾਰ ਨੇ, ਬਹੁਤ ਵੱਡੇ ਰਾਈਟਰ ਨੇ। ਤੇ ਵੱਡੀ ਗੱਲ ਕੀ, ਇੱਕ ਭਿੱਜੀ ਹੋਈ ਰੂਹ ਹੈ। ਕਿਸੇ ਨੂੰ ਇਨਸਾਨ ਨੂੰ ਕੱਪੜੇ ਤੋਂ ਜੱਜ ਕਰਨਾ ਹੋਰ ਗੱਲ ਹੈ, ਪਰ ਕਿਸੇ ਇਨਸਾਨ ਨੂੰ ਉਸਦੇ ਕਰੈਕਟਰ ਤੋਂ ਜਾਣਨਾ ਉਹ ਇੱਕ ਵੱਖਰੀ ਗੱਲ ਹੈ। ਕਿਸੇ ਇਨਸਾਨ ਨੂੰ ਇਹ ਜਾਣਨਾ ਕਿ ਉਹ ਪ੍ਰਮਾਤਮਾ ਵਿੱਚ ਕਿੰਨਾ ਕੁ ਲੀਨ ਆ। ਤੇ ਅਸੀਂ ਬਾਬਾ ਸਮੂਹ ਐਨਆਰਆਈ ਵੀਰ ਨੇ, ਸਮੂਹ ਨਗਰ ਨਿਵਾਸੀਆਂ ਵੱਲੋਂ, ਗ੍ਰਾਮ ਪੰਚਾਇਤ ਵੱਲੋਂ, ਅਸੀਂ ਆਪਣੇ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਅਸੀਂ ਸ਼ਬਦਾਂ ਵਿੱਚ ਬਿਆਨ ਨਹੀਂ ਕਰ ਸਕਦੇ ਕਿ ਤੁਸੀਂ ਕੀ ਕੁਝ ਕਰ ਰਹੇ ਹੋ ਤੇ ਤੁਹਾਡਾ ਕਿੰਨਾ ਉੱਚਾ ਰੁਤਬਾ ਵਾ ਤੇ ਪਰਮਾਤਮਾ ਇਸੇ ਤਰ੍ਹਾਂ ਤੁਹਾਨੂੰ ਮਾਣ, ਇੱਜ਼ਤ।
ਲੋ ਜੀ, ਸਾਡੇ ਬੜੇ ਸਤਿਕਾਰਯੋਗ ਅਵਤਾਰ ਸਿੰਘ ਖਾਲਸਾ ਜੀ, ਮਾਸਟਰ ਜੀ ਦਾ ਵਿਸ਼ੇਸ਼ ਸਨਮਾਨ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਜਾ ਰਿਹਾ ਹੈ। ਲਓ ਜੀ, ਬ੍ਰੈਡ ਪਕੌੜੇ ਦਾ ਲੰਗਰ ਜਿਹੜਾ ਚੱਲਦਾ ਜਵਾਕਾਂ ਵਾਸਤੇ, ਚਾਹ ਪਕੌੜੇ ਦਾ ਲੰਗਰ ਚਲਾਇਆ ਜਾ ਰਿਹਾ ਔਰ ਵਾਰੀ ਵਾਰੀ ਲਾਈਨ ਬਣਾ ਕੇ, ਕਿਊ ਬਣਾ ਕੇ ਜਿਹੜਾ ਬੱਚਿਆਂ ਨੂੰ ਚਾਹ ਪਕੌੜੇ ਦਾ ਜਿਹੜਾ ਲੰਗਰ ਛਕਾਇਆ ਜਾ ਰਿਹਾ ਵਾ। ਪਹਿਲਾਂ ਸੀਗਾ ਚਾਹ ਦੇ ਨਾਲ ਜਿਹੜੇ ਰਸ ਦਿੱਤੇ ਗਏ ਸੀਗੇ ਸਵੇਰੇ, ਤੇ ਹੁਣ ਜਿਹੜਾ ਚਾਹ ਦੇ ਨਾਲ ਜਿਹੜਾ ਬ੍ਰੈਡ ਪਕੌੜੇ ਦਾ ਲੰਗਰ ਜਿਹੜਾ ਛਕਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ, ਬੱਚੇ ਬੜੇ ਉਤਸ਼ਾਹਿਤ ਆ ਕੰਪੀਟੀਸ਼ਨ ਨੂੰ ਲੈ ਕੇ। ਬਹੁਤ ਵਧੀਆ ਜਿਹੜਾ ਉਪਰਾਲਾ ਕੀਤਾ ਗਿਆ ਭਰਾਵਾ ਐਨਆਰਆਈ ਭਰਾਵਾਂ ਵੱਲੋਂ।
ਜਿਹਨੇ ਚਾਹ ਲੈਣੀ ਹੈ, ਇੱਧਰੋਂ ਚੱਕ ਲਓ। ਜਿਹਨੇ ਚਾਹ ਲੈਣੀ, ਚਾਹ ਚੱਕ ਲਓ। ਜਿਹਨੇ ਕੱਲਾ ਖਾਣਾ।